ਸਾਡੇ ਘਰ ਦੇ ਨਾ ਮੈਨੂੰ ਤੇ ਮੇਰੀ ਮੰਮਾ ਨੂੰ ਬਹੁਤ ਜ਼ਿਆਦਾ ਟੌਰਚਰ ਕਰਦੇ ਸੀਗੇ। ਕੁੱਟਿਆ ਮੇਰੇ ਮੂਹਰੇ ਮੇਰੇ ਮੰਮਾ ਨੂੰ ਤੇ ਮੈਨੂੰ, ਬਹੁਤ ਹੀ ਹੱਡੀਆਂ ਵੀ ਤੋੜੀਆਂ। ਕੁਝ ਦਿਨ ਪਹਿਲਾਂ ਮੇਰੀ ਮੰਮਾ ਨੂੰ ਧੱਕਾ ਦੇ ਕੇ ਸੁੱਟਿਆ ਤੇ ਮੇਰੀ ਮੰਮਾ ਦਾ ਚੂਲਾ ਤੋੜਿਆ। ਕਹਿੰਦੇ ਵੀ ਕੋਈ ਦਵਾ ਦਾਰੂ ਨਹੀਂ ਦਵਾਉਂਦੇ ਸੀ ਤੇ ਨਾ ਹੀ ਦਵਾਉਣ ਦਿੰਦੇ ਸੀਗੇ। ਮੇਰੇ ਫਾਦਰ ਸਾਹਿਬ, ਮੇਰਾ ਦਾਦੂ, ਮੇਰੀ ਦਾਦੀ ਤੇ ਮੇਰਾ ਤਾਇਆ।
ਤੇ ਪਰੇਸ਼ਾਨ ਕਰਦੇ ਰਹੇ। ਪਹਿਲੋਂ ਜਦੋਂ ਮੈਰਿਜ ਹੋਈ, ਉਦੋਂ ਦਾਜ ਵੀ ਇਹਨਾਂ ਕਾਫੀ ਮੰਗਿਆ ਸੀ, ਲੋੜੋਂ ਵੱਧ ਲਿਆ ਇਹਨਾਂ ਜੀ। ਸਾਡੇ ਆਉਣ ਤੋਂ ਪਹਿਲਾਂ ਹੀ ਇਹ ਆਪਣਾ ਸੰਸਕਾਰ ਦਾ ਅਰੇਂਜਮੈਂਟ ਪੂਰਾ ਕਰ ਕਰ ਬੈਠੇ ਸੀ। ਜੇ ਅਸੀਂ ਥੋੜਾ ਲੇਟ ਹੋ ਜਾਂਦੇ ਤੇ ਇਹਨਾਂ ਸੰਸਕਾਰ ਵੀ ਕਰ ਦੇਣਾ ਸੀ।
ਨਰਾਜ ਸਿੰਘ। ਸਾਡੇ ਘਰ ਦੇ ਨਾ ਮੈਨੂੰ ਤੇ ਮੇਰੀ ਮੰਮਾ ਨੂੰ ਬਹੁਤ ਜ਼ਿਆਦਾ ਟੌਰਚਰ ਕਰਦੇ ਸੀਗੇ। ਬਹੁਤ ਵਾਰੀ ਕੁੱਟਿਆ ਮੇਰੇ ਮੂਹਰੇ ਮੇਰੇ ਮੰਮਾ ਨੂੰ ਤੇ ਮੈਨੂੰ, ਬਹੁਤ ਵਾਰੀ ਹੱਡੀਆਂ ਵੀ ਤੋੜੀਆਂ। ਕੁਝ ਦਿਨ ਪਹਿਲਾਂ ਮੇਰੀ ਮੰਮਾ ਨੂੰ ਧੱਕਾ ਦੇ ਕੇ ਸੁੱਟਿਆ ਤੇ ਮੇਰੀ ਮੰਮਾ ਦਾ ਚੂਲਾ ਤੋੜਿਆ। ਤੇ ਕਹਿੰਦੇ ਵੀ ਕੋਈ ਦਵਾ ਦਾਰੂ ਨਹੀਂ ਦਵਾਉਂਦੇ ਸੀ ਤੇ ਨਾ ਹੀ ਦਵਾਉਣ ਦਿੰਦੇ ਸੀਗੇ।
ਕੌਣ ਕੌਣ ਵਿਅਕਤੀ ਸੀ?
ਇਹ ਮੇਰੇ ਫਾਦਰ ਸਾਹਿਬ, ਮੇਰਾ ਦਾਦੂ, ਮੇਰੀ ਦਾਦੀ ਤੇ ਮੇਰਾ ਤਾਇਆ।
ਤੇ
ਇਹ ਚੌਵੇਂ ਜਾਣੇ ਸੀਗੇ ਜੀ। ਤੇ ਕੱਲ ਇਹਨਾਂ ਨੇ ਕਰੀਬ 1 ਵਜੇ ਮੈਨੂੰ ਕਹਿੰਦੇ ਵੀ ਜਾ ਮੋਟਰ ਤੇ ਗੇੜਾ ਮਾਰਿਆ। ਮੈਂ ਆਪਦੀ ਮਾਂ ਨੂੰ ਚੰਗੇ ਭਲਾ ਛੱਡ ਕੇ ਗਿਆ ਤੇ ਮੈਂ 5 ਮਿੰਟਾਂ 'ਚ ਮੇਰੇ ਮੁੜਨ ਦੀ ਦੇਰੀ ਆ ਤੇ ਮੈਨੂੰ ਕਹਿੰਦੇ ਵੀ ਤੇਰੀ ਮਾਂ ਨਾ ਕੁਝ ਬੋਲਦੀ ਨਹੀਂ ਗੀ, ਠੀਕ ਆ। ਤੇ ਮੈਂ ਇਹਨਾਂ ਜਦ ਕਿ ਚੌਹਾਂ ਜਾਣਿਆਂ ਨੂੰ ਕਮਰੇ ਦੇ ਵਿੱਚ ਦੇਖਿਆ ਤੇ ਮੇਰੀ ਮਾਂ ਦੀ ਲਾਸ਼ ਇੱਦਾਂ ਪਈ ਸੀ, ਲੱਤਾਂ ਥੱਲੇ ਲਮਕਦੀਆਂ ਸੀ। ਤੇ ਮੈਂ ਫਿਰ ਰੌਲਾ ਪਾਇਆ ਤੇ ਫਿਰ ਕਹਿੰਦੇ ਚਲੋ ਹਸਪੀਟਲ ਲੈ ਚੱਲੀਏ, ਜਦ ਕਿ ਇਹਨਾਂ ਨੇ ਪਹਿਲਾਂ ਮੇਰੀ ਮਾਂ ਨੂੰ ਬਸ ਸਾਹ ਖਤਮ ਹੋ ਗਏ ਸੀਗੇ ਤੇ ਮੈਨੂੰ ਕਹਿੰਦੇ ਸੀਗੇ ਵੀ ਹਲ ਹੈਗੀ ਆ। ਤੇ ਫਿਰ ਜਦੋਂ ਅਸੀਂ ਹਸਪੀਟਲ ਲੈ ਕੇ ਆਏ, ਹਸਪੀਟਲ ਵਾਲੇ ਕਹਿੰਦੇ ਵੀ ਨਹੀਂ।
ਤੁਹਾਨੂੰ ਕੀ ਲੱਗ ਰਿਹਾ ਵਾ, ਕਤਲ ਹੋਇਆ ਜਾਂ ਕੀ ਹੈ ਤੁਹਾਨੂੰ ਲੱਗਦਾ?
ਮੇਰੇ ਹਿਸਾਬ ਨਾਲ ਤਾਂ ਸਾਹ ਘੁੱਟ ਕੇ ਮੌਤ ਹੋਈ ਆ, ਕਿਉਂਕਿ ਇੱਦਾਂ ਮੁੱਠੀਆਂ ਮੀਚੀਆਂ ਹੋਈਆਂ ਸੀਗੀਆਂ, ਦੰਦ ਕੁੱਬੇ ਹੋਏ ਸੀਗੇ ਤੇ ਲੈਟਰੀਨ ਨਿਕਲੀ ਹੋਈ ਸੀ।
ਉਹ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਮੈਂ ਇਹ ਮੰਗ ਕਰਦਾ ਵੀ ਮੈਨੂੰ ਇਨਸਾਫ ਹੋਵੇ, ਜਿਹੜੇ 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 ਦੋਸ਼ੀ ਆ ਚੌਵੇਂ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ।
ਤੁਹਾਡਾ ਨਾਂ ਕੀ ਹੈ ਪੂਰਾ?
ਮੇਰਾ ਨਾਮ ਹੈ ਜੀ ਮਨਰਾਜ ਸਿੰਘ।
ਇਸ ਤੋਂ ਪਹਿਲਾਂ ਵੀ ਕੋਈ ਪਰਿਵਾਰ 'ਚ ਝਗੜੇ ਹੁੰਦੇ ਰਹਿੰਦੇ ਸੀ ਕੋਈ?
ਹਾਂਜੀ ਜੀ, ਜਦੋਂ ਦਾ ਮੈਂ ਸੁਰਤ ਸੰਭਾਲੀ ਆ, ਮੈਨੂੰ ਤੇ ਮੇਰੀ ਮਾਂ ਨੂੰ ਅਕਸਰ ਹੀ ਟੌਰਚਰ ਕੀਤਾ ਜਾਂਦਾ ਸੀਗਾ ਤੇ ਮੇਰੀ ਮਾਂ ਨੂੰ ਚੰਗਾ ਨਹੀਂ ਸਮਝਦੇ ਸੀ।
ਕੀ ਤੁਹਾਡੀ ਮਾਤਾ ਤੋਂ ਦਾਜ ਦਾ ਵੀ ਮੰਗ ਕਰਦੇ ਸੀ?
ਹਾਂਜੀ, ਮੇਰੀ ਮੰਮਾ ਸਾਡੇ ਤੋਂ ਦਾਜ ਦਾ ਵੀ ਮੰਗ ਕਰਦੇ ਸੀ। ਥੋੜ੍ਹੇ ਜਿਹੇ ਟਾਈਮ ਪਹਿਲਾਂ 2 ਲੱਖ ਰੁਪਈਆ ਕਹਿੰਦੇ ਸੀ ਵੀ ਜਾਓ ਆਦੇ ਮਾਮੇ ਤੋਂ ਲੈ ਕੇ ਆਓ, ਅਸੀਂ ਉਹ ਵੀ ਲੈ ਕੇ ਆਏ। ਤੇ ਪਹਿਲਾਂ ਵੀ ਦਾਜ ਲਿਆ ਤੇ ਕਹਿੰਦੇ ਸੀਗੇ ਵੀ ਤੈਨੂੰ ਵੀ ਮਾਰ ਦੇਣਾ, ਤੇਰੀ ਮੰਮੀ ਨੂੰ ਵੀ ਮਾਰ ਦੇਣਾ ਤੇ ਇਹਦਾ ਦੂਜਾ ਵਿਆਹ ਕਰ।
ਤੁਹਾਡੇ ਤੇ ਵੀ ਕੋਈ ਹਮਲਾ ਹਮਲਾ ਕੀਤਾ ਜਾਂ ਕੋਈ ਪਹਿਲਾਂ ਕੋਈ ਘਟਨਾ ਹੋਈ ਹੋਵੇ?
ਹਾਂਜੀ ਜੀ, ਮੈਨੂੰ ਵੀ ਕੁੱਟਿਆ। ਕਰੀਬ ਡੇਢ ਕੁ ਸਾਲ ਪਹਿਲਾਂ ਸਾਨੂੰ ਕੁੱਟ ਕੇ ਘਰੋਂ ਕੱਢ ਦਿੱਤਾ ਸੀਗਾ। ਅਸੀਂ ਭੱਜ ਕੇ ਬਚੇ। ਸਾਡੇ ਮਾਮਾ ਜੀ ਆ ਕੇ ਸਾਨੂੰ ਲੈ ਕੇ ਗਏ ਤੇ ਉਦੋਂ ਵੀ ਮਿੰਨਤ ਤਰਲਾ ਕਰਕੇ ਸਾਨੂੰ ਲੈ ਆਏ।
ਤੁਹਾਡੀ ਮੰਮਾ ਦਾ ਨਾਮ ਕੀ ਸੀ?
ਮੇਰੀ ਮੰਮਾ ਨਾਂ ਸੀਗਾ ਕੁਲਵਿੰਦਰ ਕੌਰ।
ਮੈਂ ਬਲਰਾਜ ਸਿੰਘ ਹੈ ਜੀ ਮੇਰਾ ਨਾਮ। ਇਹ ਕੁਲਵਿੰਦਰ ਕੌਰ ਹੈ ਜੀ, ਜਿਹਦੇ ਨਾਲ ਮਰਡਰ ਕੀਤਾ, ਇਹ ਮੇਰੀ ਸਿਸਟਰ ਸੀ। ਤੇ ਇਹ ਜੀ ਸ਼ੁਰੂ ਤੋਂ ਹੀ ਪਰੇਸ਼ਾਨ ਕਰਦੇ ਰਹੇ। ਪਹਿਲੋਂ ਜਦੋਂ ਮੈਰਿਜ ਹੋਈ, ਉਦੋਂ ਦਾਜ ਵੀ ਇਹਨਾਂ ਕਾਫੀ ਮੰਗਿਆ ਸੀ, ਲੋੜੋਂ ਵੱਧ ਲਿਆ ਇਹਨਾਂ ਜੀ।
ਤੇ ਬਾਅਦ 'ਚ ਇਹ ਨਾ ਤੇ ਬੱਚੇ ਦਾ ਇਲਾਜ ਕਰਾਉਂਦੇ ਸੀ, ਨਾ ਸਿਸਟਰ ਦਾ ਕਰਾਉਂਦੇ ਸੀ। ਉਹ ਅਸੀਂ ਕਰਕੇ ਇਹਨਾਂ ਦਾ ਇਲਾਜ ਕਰਾਉਂਦੇ ਰਹੇ ਜੀ ਤੇ ਖਰਚਾ ਵੀ ਅਸੀਂ ਕੋਲੋਂ ਦਿੰਦੇ ਰਹੇ ਸਾਰਾ ਇਹਨਾਂ ਨੂੰ। ਤੇ ਹਰ ਬੰਨੇ ਪਰੇਸ਼ਾਨ ਕਰਦੇ ਰਹੇ, ਕੁੱਟ ਮਾਰ ਤੇ ਤਕਰੀਬਨ ਕਰਦੇ ਰਹਿੰਦੇ ਸੀ ਜੀ ਇਹਨਾਂ ਦੋਵਾਂ ਦੀ।
ਗੱਡੀ ਮੰਗੀ, ਉਹਦੀ ਵੀ ਡਿਮਾਂਡ।
ਹਾਂਜੀ।
ਹਰ ਵਾਰ ਕੋਈ ਨਵੀਂ ਡਿਮਾਂਡ ਹੁੰਦੀ ਥੋੜਾ?
ਹਰ ਵਾਰੀ ਜੀ ਕਦੀ ਪੈਸੇ ਦੀ ਡਿਮਾਂਡ ਕਰਦੇ, ਕਿਸੇ ਕਿਸੇ ਚੀਜ਼ ਦੀ ਕਰਦੇ ਸੀਗੇ।
ਸ਼ਗਨ ਫੇਰ ਇਹਨੇ ਕਿਹਾ ਮੈਂ ਲਾਉਣਾ ਪਹਿਲਾਂ ਮੈਨੂੰ।
ਕੱਲ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਤੁਹਾਡੇ ਲੜਕੀ ਦੀ ਡੈਥ ਹੋ ਚੁੱਕੀ ਹੈ?
ਕੱਲ ਜੀ ਸਾਨੂੰ ਇਹਨਾਂ ਬੇਟੇ ਨੇ ਮਾੜਾ ਜਿਹਾ ਇਨਫੋਰਮ ਕੀਤਾ ਵੀ ਮੇਰੇ ਮੰਮੀ ਖਤਮ ਹੋ ਚੁੱਕੇ ਆ ਤੇ ਸਾਡੇ ਆਉਣ ਤੋਂ ਪਹਿਲਾਂ ਹੀ ਇਹ ਆਪਣਾ ਸੰਸਕਾਰ ਦਾ ਅਰੇਂਜਮੈਂਟ ਪੂਰਾ ਕਰ ਕਰ ਬੈਠੇ ਸੀ। ਜੇ ਅਸੀਂ ਥੋੜਾ ਲੇਟ ਹੋ ਜਾਂਦੇ ਤੇ ਇਹਨਾਂ ਸੰਸਕਾਰ ਵੀ ਕਰ ਦੇਣਾ ਸੀ ਜੀ। ਉਹ ਅਸੀਂ ਆਣ ਕੇ ਰਕਵਾਇਆ ਪ੍ਰਸ਼ਾਸਨ ਦੀ ਮਦਦ ਲੈ ਕੇ ਤੇ।
ਤੁਹਾਨੂੰ ਕੀ ਲੱਗਦਾ ਹੈ, ਕਿਸ ਤਰ੍ਹਾਂ ਉਹਨਾਂ ਦੇ ਕਤਲ, ਇਹ ਹੱਤਿਆ ਕੀਤੀ ਗਈ ਹੈ?
ਇਹ ਜੀ ਸਾਨੂੰ ਤਾਂ ਐਂ ਲੱਗਦਾ ਜਿਵੇਂ ਮੈਂ ਆਪਣਾ ਸਾਹ ਰੋਕ ਕੇ ਉਹਦਾ ਤੇ ਫਿਰ ਉਹਦੀ ਡੈਥ ਕੀਤੀ ਆ। ਉਹਦੇ ਆਪਣੇ ਦੰਦ ਵੀ ਜਿਹੜੇ ਆ ਉਹ ਖੁੱਭੇ ਹੋਏ ਜੀ।
ਤੇ ਮੰਗ ਕੀ ਹੈ ਪੁਲਿਸ ਪ੍ਰਸ਼ਾਸਨ?
ਮੰਗ ਇਹੋ ਹੀ ਆ ਜੀ, ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਆ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣ, ਜੋ ਇਹਨਾਂ ਕਾਰਵਾਈ ਕੀਤੀ ਆ ਉਹਦਾ ਇਹਨਾਂ ਨੂੰ ਹਰਜਾਨਾ ਭੁਗਤਣਾ ਚਾਹੀਦਾ ਜੀ।
ਇਹਦੇ ਵਿੱਚ ਵਿਆਹੁਤਾ ਹੈਗੀ ਹੈ ਕੁਲਵਿੰਦਰ ਕੌਰ, ਉਹਦੀ ਮੌਤ ਹੋਈ ਹੈ, ਕਰੀਬ 50 ਸਾਲ ਉਮਰ ਹੈਗੀ ਆ। ਇਸ ਸੰਬੰਧ ਵਿੱਚ ਅਸੀਂ FIR number 176 under section 304, 34, 342 IPC ਤਹਿਤ ਦਰਜ ਕੀਤੀ ਗਈ ਹੈ ਥਾਣਾ ਸੁਲਤਾਨਪੁਰ ਲੋਧੀ ਵਿਖੇ। ਇਹਦਾ ਬੇਟਾ 9ਵੀਂ ਜਮਾਤ ਵਿੱਚ ਪੜ੍ਹਦਾ, ਉਹਨੂੰ ਹਾਲਾਤ ਸਾਰੇ ਦੱਸੇ ਨੇ ਕਿ ਮੇਰਾ ਪਿਓ ਤੇ ਮੇਰਾ ਦਾਦਾ ਜਿਹੜਾ ਸੀ ਇਹ ਕੁੱਟਮਾਰ ਕਰਦੇ ਸੀ ਮੇਰੀ ਮਾਤਾ ਨੂੰ ਕਾਫੀ ਦੇਰ ਤੋਂ। ਕਈ ਵਾਰ ਪੰਚਾਇਤੀ ਤੌਰ ਤੇ ਤਾਂ ਦੇ ਰਾਜੀਨਾਮੇ ਵੀ ਹੋਏ, ਫਿਰ ਚਲੇ ਜਾਂਦੀ ਰਹੀ ਆ। ਅੱਜ ਤੋਂ ਕਰੀਬ 1 ਮਹੀਨਾ ਪਹਿਲਾਂ ਉਹਨੂੰ ਕੁੱਟਮਾਰ ਕੀਤੀ, ਧੱਕਾ ਦੇ ਦਿੱਤਾ ਤੇ ਉਹਦਾ ਚੂੜਾ ਟੁੱਟ ਗਿਆ ਸੀ। ਬਾਅਦ ਦੇ ਵਿੱਚ ਹੁਣ ਫਿਰ ਦੁਬਾਰਾ ਕੁੱਟਮਾਰ ਕੀਤੀ ਹੈ। ਦਵਾਈ ਜਿਹੜੀ ਸੀ ਉਹਨੂੰ ਦਿੰਦੇ ਨਹੀਂ ਸੀ, ਬੰਦੀ ਬਣਾ ਕੇ ਰੱਖਦੇ ਸੀ। ਉਸ ਸੰਬੰਧ ਵਿੱਚ ਇਹ FIR ਦਰਜ ਕੀਤੀ ਗਈ ਹੈ।
ਕਿਹੜੇ ਅੰਡਰ ਸੈਕਸ਼ਨ ਮੁਕੱਦਮਾ ਦਰਜ ਹੋਇਆ?
ਅੰਡਰ ਸੈਕਸ਼ਨ 304, 342, 34 IPC ਤਹਿਤ ਦਰਜ ਕੀਤਾ ਗਿਆ ਜੀ।
ਕਿਸੇ ਦੋਸ਼ੀ ਦੀ ਗ੍ਰਿਫਤਾਰੀ ਹੋਈ ਹੈ?
ਦੋਨੋਂ ਦੋਸ਼ੀ ਜਿਹੜੇ ਹੈਗੇ ਨੇ, ਜਸਵਿੰਦਰ ਸਿੰਘ ਤੇ ਉਸ ਦਾ ਪਿਤਾ ਜਿਹੜਾ ਬਲਦੇਵ ਸਿੰਘ ਆ, ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਕੀ ਅਸਲੀਅਤ ਕੀ ਹੈ ਸਰ, ਪਤਾ ਲੱਗਾ ਹੈ?
ਇਹ ਅਸਲੀਅਤ ਅਸੀਂ ਪੋਸਟਮਾਰਟਮ ਚੱਲ ਰਿਹਾ ਹੈਗਾ, ਉਸ ਤੋਂ ਬਾਅਦ ਅਸਲੀਅਤ ਵੀ ਸਾਹਮਣੇ ਆ ਜਾਏਗੀ ਵੀ ਮੌਤ ਦੇ ਕਾਰਨ ਕੀ ਨੇ। ਤੇ ਉਹਨਾਂ ਦਾ ਬੇਟਾ ਹੈਗਾ 15 ਸਾਲ ਦਾ, ਉਹਦੀ ਸਟੇਟਮੈਂਟ ਦੇ ਉੱਤੇ ਅਸੀਂ FIR ਦਰਜ ਕੀਤੀ ਹੈਗੀ ਆ।